ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਇਤਿਹਾਸ। ਇਸ ਵਾਰ ਪਹਾੜਾਂ ਦੀ ਯਾਤਰਾ ਲਈ ਜਾਨਕੀ ਪ੍ਰਸਾਦ ਨਾਲ ਉਸ ਦੇ ਦੋ ਚੇਲੇ ਅਤੇ ਨਰਾਇਣ ਦਾਸ ਹੀ ਸਨ। ਗੋਮਤੀ ਦਾਸ ਅਤੇ ਉਸ ਦੇ ਹੋਰ ਸਾਥੀਆਂ ਨੇ ਦੱਖਣ ਦੀ ਦੇਸ਼ ਵੱਲ ਭਰਮਣ ਕਰਨਾ ਸੀ। ਮਹੰਤ ਜੈਤ ਸਦਾ ਵਾਂਗ ਆਪਣੇ ਡੇਰੇ ਦੀ ਸਾਂਭ ਸੰਭਾਲ ਲਈ ਦਾਦੂਵਾੜਾ ਹੀ ਰਿਹਾ। ਜਾਨਕੀ ਪ੍ਰਸਾਦ ਹੁਣ ਸਰੀਰਕ ਪੱਖੋਂ ਪਹਿਲਾਂ ਵਾਂਗ ਰਿਸ਼ਟ-ਪੁਸ਼ਟ ਨਹੀਂ ਸੀ। ਉਸ ਦੀ ਉਮਰ 80 ਸਾਲਾਂ ਤੋਂ ਉੱਪਰ ਸੀ। ਇਹ ਤਾਂ ਦੇਸ਼ੀ ਔਸ਼ਧੀਆਂ ਅਤੇ ਉਸ ਦੀਆਂ ਹਰ ਸਾਲ ਦੀਆਂ ਯਾਤਰਾਵਾਂ ਦਾ ਕਮਾਲ ਸੀ। ਉਸ ਦੇ ਹੱਡ ਪੈਰ ਨਰੋਏ ਸਨ ਤੇ ਉਹ ਲਗਾਤਾਰ ਲੰਮੀ ਪੈਦਲ ਯਾਤਰਾ ਕਰ ਸਕਦਾ ਸੀ। ਫਿਰ ਵੀ ਪਹਿਲਾਂ ਵਰਗੀ ਤੰਦਰੁਸਤੀ ਨਹੀਂ ਸੀ। ਇਸ ਵਾਰ ਵੀ ਸਭ ਨੇ ਦੱਖਣ ਵੱਲ ਜਾਣ ਦਾ ਵਿਚਾਰ ਬਣਾਇਆ ਸੀ, ਪਰ ਜਾਨਕੀ ਪ੍ਰਸਾਦ ਨੂੰ ਜੰਗਲਾਂ, ਪਹਾੜਾਂ, ਨਦੀਆਂ, ਬਰਸਾਤੀ ਨਾਲਿਆਂ ਨਾਲ ਵਧੇਰੇ ਲਗਾਓ ਸੀ। ਖਾਸ ਕਰਕੇ ਰਿਹਾਇਸ਼ੀ ਡੇਰੇ ਨਾਲ। ਲਾਗਿਓਂ ਦੀ ਖਹਿ ਕੇ ਲੰਘਦਾ ਚਨਾਬ ਦਰਿਆ। ਮਹਿਸੂਸ ਹੁੰਦਾ ਉਹ ਸੱਚਮੁੱਚ ਹੀ ਕੁਦਰਤ ਦੀ ਗੋਦ ਵਿੱਚ ਆ ਗਿਆ ਹੈ। ਨਰਾਇਣ ਦਾਸ ਇਸ ਵੇਲੇ 13-14 ਸਾਲਾਂ ਦਾ ਹੋ ਗਿਆ ਸੀ। ਚਿਹਰੇ ਉੱਪਰ ਮੁੱਛਾਂ ਦੀ ਲੂੰਈ ਦਿਸਣ ਲੱਗੀ ਹੋਈ ਸੀ। ਕਦੇ-ਕਦੇ ਉਹ ਅੱਥਰੇ ਵਛੇਰੇ ਵਾਂਗ ਮਸਤਦਾ ਤਾਂ ਗੁਰੂ ਝਿੜਕਦਾ, ਮਨ ਨੂੰ ਕਾਬੂ ਕਰਨਾ ਸਿੱਖ ਨਰਾਇਣ ਦਾਸ, ਆਮ ਸੰਸਾਰੀ ਆਦਮੀ ਅਤੇ ਬੈਰਾਗੀ ਦੇ ਅੰਤਰ ਨੂੰ ਆਪਣੇ ਮਨ ਵਿੱਚ ਵਸਾ। ਨਰਾਇਣ ਦਾਸ ਮਾਫ਼ੀ ਮੰਗਦਾ ਤੇ ਆਪਣੇ ਆਪ ਨੂੰ ਜ਼ਬਤ ਵਿੱਚ ਰੱਖਣ ਦੀ ਕੋਸ਼ਿਸ਼ ਕਰਦਾ। ਰਿਹਾਇਸ਼ੀ ਆਇਆਂ ਨੂੰ 4 ਦਿਨ ਹੋ ਗਏ ਸਨ। 2 ਦਿਨ ਤਾਂ ਜਾਨਕੀ ਪ੍ਰਸਾਦ ਡੇਰੇ ਵਿੱਚ ਹੀ ਆਰਾਮ ਕਰਦਾ ਰਿਹਾ। ਹੁਣ ਉਹ ਦਰਿਆ ਚਨਾਬ ਕੰਢੇ ਆ ਬੈਠਦਾ, ਅੱਖਾਂ ਮੀਟ ਕੇ ਘੰਟਿਆਂ ਬੱਧੀ ਉਪਾਸਨਾ ਕਰਦਾ ਰਹਿੰਦਾ। ਚੇਲੇ ਡੇਰੇ ਵਿੱਚ ਜਾਂ ਜੰਗਲਾਂ ਵਿੱਚ ਗਏ ਹੁੰਦੇ। ਨਰਾਇਣ ਦਾਸ ਗੁਰੂ ਦੇ ਨੇੜੇ ਤੇੜੇ ਹੀ ਰਹਿੰਦਾ, ਉਸ ਦਾ ਧਿਆਨ ਰੱਖਦਾ, ਆਸ-ਪਾਸ ਜੜੀ ਬੂਟੀਆਂ ਦੀ ਪਹਿਚਾਣ ਕਰਕੇ ਇਕੱਠੀ ਕਰਦਾ ਰਹਿੰਦਾ। ਜਦ ਗੁਰੂ ਪਾਣੀ ਨੂੰ, ਧਰਤੀ ਨੂੰ, ਸੂਰਜ ਨੂੰ ਨਮਸਕਾਰ ਪਹਿਚਾਣ ਕਰਕੇ ਇਕੱਠੀਆਂ ਕਰਦਾ ਰਹਿੰਦਾ। ਜਦ ਗੁਰੂ ਪਾਣੀ ਨੂੰ, ਧਰਤੀ ਨੂੰ, ਸੂਰਜ ਨੂੰ ਨਮਸਕਾਰ ਕਰਕੇ ਉੱਠਦਾ ਤਾਂ ਨਰਾਇਣ ਦਾਸ ਉਸ ਦੇ ਪਿੱਛੇ-ਪਿੱਛੇ ਡੇਰੇ ਵਿੱਚ ਆ ਜਾਂਦਾ। ਸਾਵਣ ਦਾ ਮਹੀਨਾ ਸੀ। ਨਿੱਕਾ ਨਿੱਕਾ ਮੀਂਹ ਰਾਤ ਭਰ ਪੈਂਦਾ ਰਿਹਾ। ਪਹਾੜੀ ਮੀਂਹ ਤੋਂ ਜਾਨਕੀ ਪ੍ਰਸਾਦ ਭਲੀ ਭਾਂਤ ਜਾਣੂ ਸੀ। ਹੁਣੇ ਧੁੱਪ, ਅਗਲੇ ਪਲ ਮੀਂਹ। ਧੁੰਦ ਬੱਦਲ ਇਹਨਾਂ ਹੇਠਾਂ ਲੈ ਆਉਂਦੇ, ਬਿਨਾਂ ਮੀਂਹ ਪਿਆਂ ਹੀ ਉਹਨਾਂ ਦੇ ਚੋਲੇ ਸਲਾਬੇ ਜਾਂਦੇ। ਪਰ ਇਸ ਤਰ੍ਹਾਂ ਦੀ ਝੜੀ ਪਿਛਲੇ ਕੁਝ ਸਾਲਾਂ ਤੋਂ ਨਹੀਂ ਸੀ ਲੱਗੀ। ਜਾਨਕੀ ਪ੍ਰਸਾਦ ਅੱਜ ਨਿੱਤ ਦੇ ਕਰਮ ਲਈ ਵੀ ਨਹੀਂ ਉੱਠਿਆ। ਭੇਡ ਦੀ ਉੱਨ ਦੇ ਮੋਟੇ ਭੂਰੇ ਨਾਲ ਮੂੰਹ ਸਿਰ ਢੱਕੀ ਪਿਆ ਰਿਹਾ। ਚੇਲੇ ਬਾਂਸਾਂ ਨੂੰ ਛਿੱਲ ਕੇ ਬਣਾਏ ਝੁੰਬ ਉੱਪਰ ਲੈ ਕੇ ਹੇਠਾਂ ਖੱਡ ਵੱਲ ਉਤਰ ਗਏ ਸਨ। ਨਰਾਇਣ ਦਾਸ ਨੇ ਗੁਰੂ ਜੀ ਨੂੰ ਹਲੂਣਿਆ, ਗੁਰੂ ਜੀ ਉੱਠੋ, ਸੂਰਜ ਦੇਵਤਾ ਵਾਂਗ ਤੁਸੀਂ ਵੀ ਮੂੰਹ ਢੱਕੀ ਪਏ ਹੋ।
ਸਰੀਰ ਵੱਲ ਨਹੀਂ ਹੈਗਾ ਪੁੱਤਰ, ਜੋੜ-ਜੋੜ ਦੁਖਦਾ ਪਿਆ, ਗਲਾ ਵੀ ਠੀਕ ਨਹੀਂ, ਅੰਦਰ ਸੋਜਸ਼ ਜਾਪਦੀ ਏ। ਜਾਨਕੀ ਪ੍ਰਸਾਦ ਮੂੰਹ ਨੰਗਾ ਕਰਕੇ ਸੁਸਤ ਜਿਹਾ ਬੋਲਿਆ। ਲੱਤਾਂ ਦੱਬਾਂ ਗੁਰੂ ਜੀ? ਨਰਾਇਣ ਦਾਸ ਨੇ ਫਿਕਰ ਨਾਲ ਪੁੱਛਿਆ। ਨਾ ਪੁੱਤਰ, ਇਸ ਤਰ੍ਹਾਂ ਕਰ, ਬਣਫਸਾ ਲੈ ਕੇ ਉਬਾਲ ਲੈ, ਵਿੱਚ ਥੋੜ੍ਹਾ ਲੂਣ ਪਾ ਦਈਂ, ਮਲੱਠੀ ਹੋਈ ਤਾਂ ਉਹ ਵੀ ਕੁੱਟ ਕੇ ਪਾ ਦਈਂ। ਕੁਝ ਦੇਰ ਸਿਰ ਮੱਥਾ ਦਬਾ ਦਿਆਂ? ਨਰਾਇਣ ਦਾਸ ਨੇ ਫਿਰ ਪੁੱਛਿਆ। ਨਹੀਂ ਪੁੱਤਰ ਨਹੀਂ, ਜਿਹੜਾ ਕੰਮ ਆਖਿਆ ਈ ਪਹਿਲਾਂ ਉਹ ਕਰ ਲੈ। ਨਰਾਇਣ ਦਾਸ ਨੇ ਜਾ ਕੇ ਝੱਟ ਅੱਗ ਬਾਲ ਲਈ। ਕੁਝ ਦੇਰ ਬਾਅਦ ਨਰਾਇਣ ਦਾਸ ਜਦ ਕੱਪੜੇ ਨਾਲ ਪੁਣ ਕੇ ਬਣਫਸਾ ਮਲੱਠੀ ਦਾ ਕਾੜ੍ਹਾ ਇੱਕ ਭਾਂਡੇ ਵਿੱਚ ਲਿਆ ਕੇ ਜਾਨਕੀ ਪ੍ਰਸਾਦ ਨੂੰ ਉਠਾਉਣ ਲੱਗਾ ਤਾਂ ਗੁਰੂ ਨੇ ਕੋਈ ਹੁੰਗਾਰਾ ਨਾ ਭਰਿਆ। ਨਾਰਾਇਣ ਦਾਸ ਨੇ ਹਲੂਣਿਆ, ਗੁਰੂ ਨੇ ਅੱਖਾਂ ਨਾ ਖੋਲ੍ਹੀਆਂ। ਉਹ ਡਰ ਗਿਆ, ਡੇਰੇ ਦੇ ਪ੍ਰਬੰਧਕ ਵੱਲ ਭੱਜਾ। ਜਦ ਬਿਰਧ ਪ੍ਰਬੰਧਕ ਨੇ ਆ ਕੇ ਜਾਨਕੀ ਪ੍ਰਸਾਦ ਦੇ ਮੱਥੇ ਉੱਪਰ ਹੱਥ ਫੇਰਿਆ, ਫਿਰ ਨਬਜ਼ ਟੋਹੀ, ਆਵਾਜ਼ ਵੀ ਦਿੱਤੀ। ਪ੍ਰਬੰਧਕ ਨੇ ਲੰਮਾ ਸਾਹ ਛੱਡਿਆ, ਸਿਰ ਮਾਰਿਆ, ਫਿਰ ਡਾਢੇ ਦੁੱਖ ਨਾਲ ਕਿਹਾ, ਗੁਰੂ ਜੀ ਚੋਲਾ ਛੱਡ ਗਏ ਨੇ। ਨਰਾਇਣ ਦਾਸ ਰੋਂਦਾ ਰੋਂਦਾ ਹੇਠਾਂ ਦਰਿਆ ਵੱਲ ਚੇਲਿਆਂ ਨੂੰ ਲੱਭਣ ਦੌੜਿਆ। ਜਿਵੇਂ ਜਿਵੇਂ ਪਤਾ ਲੱਗ ਗਿਆ, ਡੇਰੇ ਅੰਦਰ ਭੀੜ ਜਮ੍ਹਾਂ ਹੁੰਦੀ ਗਈ। ਰਿਹਾਇਸ਼ੀ ਦੀ ਬਸਤੀ ਵਿੱਚ, ਸ਼ਿਕਲੀਗਰਾਂ ਦੇ ਘਰਾਂ ਵਿੱਚ ਲੋਕਾਂ ਸੁਣਿਆ ਤਾਂ ਸਭ ਡੇਰੇ ਵੱਲ ਦੌੜੇ। ਨਰਾਇਣ ਦਾਸ ਲੋਕਾਂ ਦੀ ਭੀੜ ਵਿੱਚ ਓਪਰਿਆਂ ਵਾਂਗ ਫਿਰਦਾ ਰਿਹਾ। ਉਸ ਦੀਆਂ ਅੱਖਾਂ ਬਾਰ-ਬਾਰ ਭਰ ਆਉਂਦੀਆਂ। ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਚਨਾਬ ਦਰਿਆ ਦੇ ਕੰਢੇ ਜਾਨਕੀ ਪ੍ਰਸਾਦ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਰਾਤ ਭਰ ਗੁਆਚੀ ਗਾਂ ਦੇ ਓਟਲੇ ਬਛੜੇ ਵਾਂਗ ਨਰਾਇਣ ਦਾਸ ਡੇਰੇ ਵਿੱਚ ਤੜਪਦਾ ਰਿਹਾ। ਗੁਰੂ ਜੀ ਤੋਂ ਬਿਨਾਂ ਉਸ ਦਾ ਸੰਸਾਰ ਹੀ ਉੱਜੜ ਗਿਆ ਸੀ। ਉਸ ਨੂੰ ਸਮਝ ਨਹੀਂ ਸੀ ਆਉਂਦੀ, ਇਹ ਸਭ ਕਿਵੇਂ ਹੋ ਗਿਆ? ਇਸ ਤਰ੍ਹਾਂ ਅਚਾਨਕ ਗੁਰੂ ਜੀ ਨੇ ਇਹ ਸੰਸਾਰ ਕਿਉਂ ਤਿਆਗ ਦਿੱਤਾ? ਮੈਂ ਤਾਂ ਆਪਣੇ ਮਾਂ ਬਾਪੂ ਵੀ ਨਹੀਂ ਦੇਖੇ। ਗੁਰੂ ਜੀ ਹੀ ਮੇਰੇ ਮਾਂ ਬਾਪੂ, ਮੇਰਾ ਸਭ ਕੁਝ ਸੀ। ਹੁਣ ਮੈਂ ਕਿੱਧਰ ਜਾਵਾਂਗਾ? ਵਾਪਸ ਆਪਣੇ ਪਿੰਡ ਚਾਚੂ ਚਾਚੀ ਕੋਲ ਕਿਵੇਂ ਜਾਵਾਂ? ਜੇ ਫਿਰ ਮੈਨੂੰ ਪਹਿਲਾਂ ਵਾਂਗ ਹੀ ਦੁਖੀ ਕੀਤਾ। ਅਜਿਹਾ ਸੋਚਦਿਆਂ ਸਾਰੀ ਰਾਤ ਅੱਖਾਂ ਵਿੱਚ ਲੰਘਾ ਦਿੱਤੀ। ਉਸ ਲਈ ਤਾਂ ਡੇਰਾ ਹੀ ਉੱਜੜ ਗਿਆ ਸੀ। ਅਗਲੇ ਦਿਨ ਚੇਲਿਆਂ ਅਤੇ ਬਸਤੀ ਦੇ ਲੋਕਾਂ ਨੇ ਜਾਨਕੀ ਪ੍ਰਸਾਦ ਦੀ ਰਾਖ ਚਨਾਬ ਦਰਿਆ ਵਿੱਚ ਵਹਾ ਦਿੱਤੀ। ਇੱਕ ਪਾਸੇ ਖੜ੍ਹੇ ਨਰਾਇਣ ਦਾਸ ਨੂੰ ਲੱਗਿਆ, ਮੇਰਾ ਮੋਹ ਪਿਆਰ, ਮੇਰਾ ਟਿਕਾਣਾ, ਮੇਰਾ ਆਸਰਾ, ਮੇਰਾ ਗੁਰੂ, ਮੇਰਾ ਪਿਤਾ, ਸਭ ਕੁਝ ਹੀ ਦਰਿਆ ਚਨਾਬ ਵਿੱਚ ਰੁੜ੍ਹ ਗਿਆ ਹੈ। ਉਹ ਧਾਹਾਂ ਮਾਰਨ ਲੱਗਾ। ਚੇਲੇ ਅਤੇ ਬਸਤੀ ਦੇ ਲੋਕ ਉਸ ਦੇ ਅੰਦਰਲਾ ਦੁੱਖ ਨਹੀਂ ਸਨ ਸਮਝ ਸਕਦੇ। ਉਸ ਨੂੰ ਹੌਸਲਾ ਦਿੰਦੇ, ਸਬਰ ਕਰਨ ਲਈ ਆਖਦੇ, ਡੇਰੇ ਲੈ ਆਏ ਹਾਂ।
ਦੁਪਹਿਰ ਬਾਅਦ ਨਰਾਇਣ ਦਾਸ ਫਿਰ ਦਰਿਆ ਵੱਲ ਚਲਿਆ ਗਿਆ, ਜਿੱਥੇ ਗੁਰੂ ਜੀ ਦਾ ਸੰਸਕਾਰ ਹੋਇਆ ਸੀ। ਉਹ ਥਾਂ ਵੱਲ ਟਿਕ-ਟਿਕੀ ਲਗਾ ਕੇ ਵੇਖਣ ਲੱਗਾ। ਫਿਰ ਇੱਕ ਪੱਥਰ ਉੱਪਰ ਬੈਠ ਕੇ ਵਹਿੰਦੇ ਦਰਿਆ ਵੱਲ ਤੱਕਣ ਲੱਗਾ। ਮਨ ਡਾਢਾ ਉਦਾਸ ਸੀ। ਸੋਚਿਆ, ਕੁਝ ਵਰ੍ਹੇ ਪਹਿਲਾਂ ਝਾੜੀਆਂ ਓਹਲੇ ਇਸ ਤਰ੍ਹਾਂ ਹੀ ਗੋਡਿਆਂ ਵਿੱਚ ਸਿਰ ਦੇਈ ਬੈਠਾ ਸਾਂ। ਉਦੋਂ ਮੈਂ ਆਪਣੀ ਮਰਜ਼ੀ ਨਾਲ ਘਰੋਂ ਭੱਜਿਆ ਸਾਂ। ਉਦੋਂ ਮੇਰੇ ਸਾਹਮਣੇ ਹਨੇਰਾ ਸੀ, ਗੁਰੂ ਜੀ ਨੇ ਸਾਂਭ ਲਿਆ। ਹੁਣ ਉਹ ਛੱਡ ਕੇ ਚਲੇ ਗਏ ਨੇ, ਅੱਜ ਮੇਰੇ ਹਰ ਪਾਸੇ ਹਨੇਰਾ ਹੈ। ਕਿੱਧਰ ਜਾਵਾਂ? ਮੈਂ ਤਾਂ ਹੁਣ ਫਿਰ ਅਨਾਥ ਹੋ ਗਿਆ। ਰੋਣ ਨਿਕਲ ਗਿਆ, ਅੱਥਰੂਆਂ ਨਾਲ ਚਿਹਰਾ ਭਿੱਜ ਗਿਆ। ਉਸ ਨੂੰ ਪਤਾ ਹੀ ਨਹੀਂ ਲੱਗਾ ਕਦ ਹਨੇਰਾ ਹੋ ਗਿਆ। ਚੇਲੇ ਉਸ ਨੂੰ ਆਵਾਜ਼ਾਂ ਦਿੰਦੇ ਤੇ ਲੱਭਦੇ ਹੋਏ ਹੇਠਾਂ ਆਏ। ਉਸ ਨੂੰ ਉਠਾ ਕੇ ਡੇਰੇ ਲੈ ਆਏ। ਉਹ ਵੀ ਕੁਝ ਨਹੀਂ ਬੋਲਿਆ, ਚੁੱਪਚਾਪ ਉਹਨਾਂ ਦੇ ਪਿੱਛੇ ਤੁਰਿਆ ਆਇਆ। ਡੇਰੇ ਦੇ ਬਿਰਧ ਪ੍ਰਬੰਧਕ ਨੇ ਚੇਲਿਆਂ ਨੂੰ ਇੱਕ ਪਾਸੇ ਲਿਜਾ ਕੇ ਸਮਝਾਇਆ, ਇਸ ਦਾ ਧਿਆਨ ਰੱਖਣਾ, ਬੱਚਾ ਸਦਮੇ ਵਿੱਚ ਹੈ, ਇਕੱਲਿਆਂ ਨਾ ਛੱਡਣਾ। ਚੇਲਿਆਂ ਨੇ ਆ ਕੇ ਵੇਖਿਆ, ਨਰਾਇਣ ਦਾਸ ਗੁਰੂ ਜੀ ਦਾ ਭੂਰਾ ਲੈ ਕੇ ਪੈ ਗਿਆ ਸੀ। ਉਹਨਾਂ ਨੇ ਬੁਲਾਉਣਾ ਠੀਕ ਨਾ ਸਮਝਿਆ ਤੇ ਆਪਣੇ ਲਈ ਭੋਜਨ ਦਾ ਪ੍ਰਬੰਧ ਕਰਨ ਲੱਗੇ। ਅਗਲੇ ਦਿਨ ਚੇਲਿਆਂ ਭਿੱਖਿਆ ਲੈਣ ਚਲੇ ਗਏ ਤਾਂ ਬਿਰਧ ਮਹੰਤ ਨਰਾਇਣ ਦਾਸ ਕੋਲ ਆ ਬੈਠਾ। ਜਦ ਜਾਨਕੀ ਪ੍ਰਸਾਦ ਦੀਆਂ ਗੱਲਾਂ ਕਰਨ ਲੱਗੇ ਤਾਂ ਨਰਾਇਣ ਦਾਸ ਫਿਰ ਰੋਣ ਲੱਗਾ। ਨਾ ਪੁੱਤਰ, ਬਹੁਤਾ ਰੋਣਾ ਭਲਾ ਨਹੀਂ ਹੈ। ਜੋ ਪੈਦਾ ਹੋਇਆ ਹੈ, ਹਰ ਇੱਕ ਨੇ ਇਹ ਸੰਸਾਰ ਛੱਡ ਜਾਣਾ ਹੈ। ਮੇਰੀ ਇਹੀ ਸੰਸਾਰ ਕੀ ਰੀਤ ਹੈ, ਜੋ ਉਪਜਿਆ ਹੈ ਉਸਨੇ ਬਿਨਸ ਜਾਣਾ ਹੈ। ਇੱਥੇ ਕੋਈ ਥਿਰ ਨਹੀਂ ਹੈ ਬੱਚੇ, ਬਿਰਧ ਨੇ ਸਮਝਾਇਆ। ਬਾਬਾ, ਹੁਣ ਮੈਂ ਇੱਥੇ ਨਹੀਂ ਰਹਾਂਗਾ, ਭਿੱਖਿਆ ਮੰਗ ਕੇ ਨਹੀਂ ਖਾਵਾਂਗਾ। ਨਰਾਇਣ ਦਾਸ ਦੇ ਬੋਲਾਂ ਵਿੱਚ ਉਦਾਸੀ ਤੇ ਦੁੱਖ ਭਾਂਪ ਕੇ ਮਹੰਤ ਨੇ ਫਿਕਰ ਨਾਲ ਪੁੱਛਿਆ, ਭਿੱਖਿਆ ਮੰਗ ਕੇ ਨਹੀਂ ਖਾਵੇਂਗਾ ਤੇ ਕੀ ਕਰੇਂਗਾ ਪੁੱਤਰ? ਮੇਰੇ ਦੋਸਤ ਨੇ ਹੇਠਾਂ ਲੁਹਾਰਾਂ ਦੇ ਮੁੰਡੇ, ਜਿਹੜੇ ਲੋਹਾ ਕੁੱਟ ਕੇ ਸ਼ਸਤਰ ਬਣਾ ਕੇ, ਮੇਰਾ ਜੀਅ ਕਰਦਾ ਹੈ ਬਾਬਾ ਉਹਨਾਂ ਵਾਂਗ ਕੰਮ ਕਰਕੇ ਖਾਵਾਂ। ਨਾ ਪੁੱਤਰ, ਇੱਕ ਵੇਰ ਜੋ ਬੈਰਾਗੀ ਪੰਥ ਵਿੱਚ ਆ ਗਿਆ, ਜਿਸ ਨੇ ਆਪਣੇ ਗੁਰੂ ਤੋਂ ਦੀਖਿਆ ਲੈ ਲਈ, ਜਿਸ ਨੇ ਇੱਕ ਵਾਰ ਇਹ ਗ੍ਰਸਤੀ ਸੰਸਾਰ ਤਿਆਗ ਦਿੱਤਾ, ਉਸ ਦਾ ਵਾਪਸ ਮੁੜਨਾ ਮਰਿਆਦਾ ਨਹੀਂ ਹੈ ਬੱਚਾ। ਤੂੰ ਆਪਣੇ ਗੁਰੂ ਨੂੰ ਬਚਨ ਦਿੱਤਾ ਹੈ, ਇਸ ਪੰਥ ਦੀ ਰਵਾਇਤ ਨੂੰ ਅੱਗੇ ਤੋਰੇਂਗਾ। ਇਸ ਨੂੰ ਤਿਆਗ ਦੇਣ ਨਾਲ ਤੇਰੇ ਗੁਰੂ ਦੀ ਆਤਮਾ ਦੁਖੀ ਹੋਵੇਗੀ ਪੁੱਤਰ, ਉਸ ਨੂੰ ਕਸ਼ਟ ਹੋਵੇਗਾ। ਮੈਂ ਕੀ ਕਰਾਂ ਬਾਬਾ, ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਜੀਅ ਵਿੱਚ ਆਉਂਦਾ ਹੈ ਹੇਠਾਂ ਜਾ ਕੇ ਦਰਿਆ ਵਿੱਚ ਡੁੱਬ ਮਰਾਂ ਤੇ ਆਪਣੇ ਗੁਰੂ ਕੋਲ ਜਾ ਪੁੱਜਾਂ। ਉਹ ਬਾਬੇ ਦੇ ਸਾਹਮਣੇ ਰੋਇਆ ਤਾਂ ਨਹੀਂ, ਪਰ ਅੱਖਾਂ ਭਰ ਆਈਆਂ। ਉਸਨੇ ਚੋਲੇ ਦੇ ਲੜ ਨਾਲ ਪੂੰਝ ਲਈਆਂ।
ਤੇਰਾ ਗੁਰੂ ਬੈਕੁੰਠ ਵਿੱਚੋਂ ਤੈਨੂੰ ਵੇਖ ਰਿਹਾ ਹੈ। ਤੇਰੀ ਇਹ ਹਾਲਤ ਵੇਖ ਕੇ ਉਸ ਦੀ ਭਟਕਣਾ ਹੋਰ ਵਧੇਗੀ। ਤੇਰੇ ਉੱਪਰ ਪਰਮਾਤਮਾ ਨੇ ਜੋ ਬਿਪਤਾ ਪਾਈ ਹੈ, ਇਸ ਨੂੰ ਤਕੜਾ ਹੋ ਕੇ ਸਹਾਰਨ ਦੀ ਜਾਚ ਸਿੱਖ। ਗੁਰੂ ਨੇ ਜੋ ਸਿੱਖਿਆ ਦਿੱਤੀ ਹੈ, ਉਸ ਪਰ ਅਮਲ ਕਰ। ਇਸ ਤਰ੍ਹਾਂ ਗੁਰੂ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਬਾਬਾ, ਗੁਰੂ ਜੀ ਨੇ ਤਾਂ ਸਿੱਖਿਆ ਦਿੱਤੀ ਸੀ ਮੈਂ ਰਾਜਪੂਤਾਂ ਮਰਾਠਿਆਂ ਵਰਗਾ ਬਹਾਦਰ ਬਣਾਂ, ਤਲਵਾਰ ਚਲਾਣ ਅਤੇ ਤੀਰ ਕਮਾਨ ਵਿੱਚ ਪੂਰਾ ਮਾਹਰ ਹੋਵਾਂ, ਪਰ ਹੁਣ ਇਹ ਸਭ ਕਿਵੇਂ ਹੋਏਗਾ? ਪੁੱਤਰ, ਅਸਾਂ ਦੇ ਬੈਰਾਗੀ ਪੰਥ ਵਿੱਚ ਭਿੱਖਿਆ ਮੰਗਣ ਦੀ ਰਵਾਇਤ ਹੈ। ਜੜੀ ਬੂਟੀਆਂ ਨਾਲ ਸੰਸਾਰੀ ਲੋਕਾਂ ਦੀਆਂ ਬਿਮਾਰੀਆਂ ਨੂੰ ਦੂਰ ਕਰਦੇ ਹਾਂ। ਦੇਸ਼ ਦਾ ਭਰਮਣ ਕਰਕੇ ਬੈਰਾਗੀ ਪੰਥ ਨੂੰ ਅੱਗੇ ਤੋਰਦੇ ਹਾਂ। ਜੋ ਬਿਰਧ ਹੋ ਜਾਂਦੇ ਨੇ, ਮੇਰੇ ਵਾਂਗ, ਤੇਰੇ ਗੁਰੂ ਵਾਂਗ ਉਹਨਾਂ ਇਸ ਮਿੱਥਿਆ ਸੰਸਾਰ ਤੋਂ ਕੂਚ ਕਰਦੇ ਰਹਿਣਾ ਹੈ ਤੇ ਤੇਰੇ ਜਿਹੇ ਨਵੇਂ ਬਾਲਕਾਂ ਨੇ ਇਸ ਬੈਰਾਗੀ ਪੰਥ ਦਾ ਭਵਿੱਖ ਬਣਦੇ ਰਹਿਣਾ ਹੈ। ਇਹੀ ਰਵਾਇਤ ਚੱਲੀ ਆਉਂਦੀ ਹੈ ਪੁੱਤਰਾ, ਅਜੇ ਤੱਕ ਇਸ ਨੂੰ ਕਿਸੇ ਨੇ ਨਹੀਂ ਤੋੜਿਆ। ਪਰ ਬਾਬਾ, ਮੈਂ ਤਾਂ। ਹੋਰ ਕੁਝ ਨਾ ਆਖ ਬੱਚੇ, ਤੇਰੇ ਦੂਸਰੇ ਸਾਥੀ ਸਰਦ ਰੁੱਤ ਆਉਣ ਤੋਂ ਪਹਿਲਾਂ ਪਹਿਲਾਂ ਮੈਦਾਨਾਂ ਵੱਲ ਚਲੇ ਜਾਣਗੇ। ਤੂੰ ਵੀ ਉਹਨਾਂ ਦੇ ਨਾਲ ਚਲਾ ਜਾਵੀਂ ਤਾਂ ਅੱਛਾ ਹੈ ਪੁੱਤਰ। ਮੈਂ ਉਹਨਾਂ ਦੇ ਸਾਥ ਨਹੀਂ ਜਾਵਾਂਗਾ ਬਾਬਾ, ਨਰਾਇਣ ਦਾਸ ਨੇ ਦ੍ਰਿੜਤਾ ਨਾਲ ਕਿਹਾ। ਇੱਥੇ ਰਵਾਂਗਾ ਇਕੱਲਾ। ਬਿਰਧ ਮਹੰਤ ਹੈਰਾਨ ਹੋਇਆ। ਮੈਂ ਇਕੱਲਾ ਨਹੀਂ ਹਾਂ ਬਾਬਾ, ਮੇਰੇ ਨਾਲ ਲੋਹਾ ਕੁੱਟਣ ਵਾਲਿਆਂ ਦੇ ਮੱਠੇ ਲੜਕੇ ਨੇ, ਉਹ ਮੇਰੇ ਮਿੱਤਰ ਨੇ। ਆਪ ਹੈਗੇ ਹੋ, ਗੁਰੂ ਜੀ ਵੀ ਮੇਰੇ ਨੇੜੇ ਤੇੜੇ ਫਿਰਦੇ ਰਹਿੰਦੇ ਨੇ। ਮੈਂ ਇਕੱਲਾ ਕਿੱਥੇ ਹਾਂ ਬਾਬਾ? ਠੀਕ ਹੈ ਪੁੱਤਰ, ਮੈਂ ਸਾਧੂਆਂ ਨੂੰ ਆਖ ਦਿਆਂਗਾ। ਨਰਾਇਣ ਦਾਸ ਇੱਥੇ ਰਹਿਣਾ ਚਾਹੁੰਦਾ ਹੈ, ਪਰ ਸਰਦੀ ਵਿੱਚ ਬੜਾ ਔਖਾ ਹੋ ਜਾਏਗਾ ਪੁੱਤਰ। ਕੋਈ ਔਖ ਨਹੀਂ ਆਵੇਗੀ ਬਾਬਾ ਜੀ। ਇੱਥੇ ਡੇਰੇ ਵਿੱਚ ਧੂਣਾ ਬਲਦਾ ਰੱਖਣ ਲਈ ਮੈਂ ਲੱਕੜੀਆਂ ਜਮ੍ਹਾਂ ਕਰਦਾ ਰਹਾਂਗਾ। ਮੈਨੂੰ ਤਾਂ ਅੱਗ ਦੀ ਲੋੜ ਹੀ ਨਹੀਂ ਪੈਣੀ। ਤੈਨੂੰ ਕਿਉਂ ਲੋੜ ਨਹੀਂ ਪੈਣੀ ਬੱਚੇ? ਮਹੰਤ ਫੇਰ ਹੈਰਾਨ। ਮੈਂ ਆਪਣੇ ਲੋਹਾ ਕੁੱਟ ਮਿੱਤਰਾਂ ਕੋਲ ਜਾ ਰਿਹਾ ਕਰਾਂਗਾ ਨਾ, ਉੱਥੇ ਤਾਂ ਹਰ ਵੇਲੇ ਭੱਠੀਆਂ ਮਘਦੀਆਂ ਰਹਿੰਦੀਆਂ ਨੇ। ਜੈਸੀ ਤੇਰੀ ਮਰਜ਼ੀ ਬੱਚੇ, ਮੇਰੇ ਵੱਲੋਂ ਕੋਈ ਬੰਦਸ਼ ਨਹੀਂ ਹੈ। ਭੋਜਨ ਲਈ ਤੈਨੂੰ ਬਸਤੀ ਵੱਲ ਹਰ ਰੋਜ਼ ਜਾਣਾ ਪਵੇਗਾ। ਮੈਂ ਆਪਣੇ ਮਿੱਤਰਾਂ ਨਾਲ ਹੀ ਭੋਜਨ ਕਰ ਲਿਆ ਕਰਾਂਗਾ ਬਾਬਾ ਜੀ, ਕਹੋ ਤਾਂ ਆਪ ਲਈ ਲੈ ਆਇਆ ਕਰਾਂਗਾ। ਬਿਰਧ ਮਹੰਤ ਨੇ ਲੰਮਾ ਸਾਹ ਛੱਡਿਆ, ਜਿਵੇਂ ਕਿਸੇ ਭਾਰੀ ਬੋਝ ਤੋਂ ਮੁਕਤ ਹੋਇਆ ਹੋਵੇ। ਫਿਰ ਮੋਹ ਨਾਲ ਨਰਾਇਣ ਦਾਸ ਦੇ ਕੰਧੇ ਉੱਪਰ ਹੱਥ ਰੱਖ ਕੇ ਥਪਥਪਾਉਣ ਲੱਗਾ। ਨਰਾਇਣ ਦਾਸ ਨੂੰ ਮਹਿਸੂਸ ਹੋਇਆ ਜਿਵੇਂ ਗੁਰੂ ਆਪ ਆ ਕੇ ਉਸਦੇ ਕੰਧੇ ਨੂੰ ਥਪਥਪਾ ਰਹੇ ਹੋਣ। ਉਸਦੇ ਅੱਖਾਂ ਬੰਦ ਕਰ ਲਈਆਂ। ਸੋਚਣ ਲੱਗਾ, ਜੇ ਇੱਥੇ ਹੀ ਟਿਕ ਜਾਵਾਂ, ਪਰ ਗੁਰੂ ਦੀ ਆਤਮਾ ਦੁਖੀ ਹੋਵੇਗੀ। ਉਸ ਨੇ ਆਖਿਆ ਸੀ, ਇੱਕ ਥਾਂ ਟਿਕੇ ਰਹਿਣਾ ਬੈਰਾਗੀ ਸਾਧੂਆਂ ਦੇ ਨਸੀਬਾਂ ਵਿੱਚ ਨਹੀਂ ਹੈ। ਮਹੰਤ ਨੇ ਵੇਖਿਆ, ਅੱਖਾਂ ਬੰਦ ਕਰੀ ਬੈਠੇ ਨਰਾਇਣ ਦਾਸ ਦੀ ਇੱਕ ਅੱਖ ਦੇ ਕੋਏ ਵਿੱਚੋਂ ਹੰਝੂ ਨਿਕਲਿਆ ਤੇ ਗੱਲ੍ਹ ਉੱਪਰ ਵਹਿ ਤੁਰਿਆ। ਮਹੰਤ ਨੇ ਉਸ ਨੂੰ ਬੁਲਾਉਣਾ ਠੀਕ ਨਾ ਸਮਝਿਆ ਤੇ ਚੁੱਪਚਾਪ ਉਸ ਕੋਲੋਂ ਉੱਠ ਕੇ ਤੁਰ ਪਿਆ। ਨਰਾਇਣ ਦਾਸ ਨੇ ਰਾਤ ਵੇਲੇ ਹੀ ਚੇਲਿਆਂ ਨੂੰ ਉਹਨਾਂ ਦੇ ਨਾਲ ਚੱਲਣ ਤੋਂ ਨਾਂਹ ਕਰ ਦਿੱਤੀ ਸੀ। ਜਦ ਉਹ ਸਵੇਰੇ ਉੱਠਿਆ ਤਾਂ ਚੇਲੇ ਡੇਰੇ ਵਿੱਚੋਂ ਜਾ ਚੁੱਕੇ ਸਨ। ਉਹ ਉੱਠ ਕੇ ਬਾਹਰਲੇ ਫਾਟਕ ਤੱਕ ਆਇਆ ਤੇ ਜੰਗਲ ਵਿੱਚ ਗੁੰਮ ਹੁੰਦੀ ਪਗਡੰਡੀ ਵੱਲ ਵੇਖਣ ਲੱਗਾ। ਉਹ ਮੇਲੇ ਵਿੱਚ ਗੁਆਚੇ ਬਾਲ ਵਾਂਗ ਉੱਧਰ ਗਿਆ। ਮਹੰਤ ਹਜੇ ਜਾਗਿਆ ਨਹੀਂ ਸੀ। ਉਸਨੇ ਹੌਲੀ ਜਿਹੀ ਧੱਕ ਕੇ ਫਾਟਕ ਖੋਲ੍ਹਿਆ ਤੇ ਸਿਕਲੀਗਰਾਂ ਦੇ ਘਰਾਂ ਵੱਲ ਤੁਰ ਪਿਆ। ਸਰਦੀਆਂ ਦਾ ਪੂਰਾ ਮੌਸਮ ਨਰਾਇਣ ਦਾਸ ਨੇ ਰਿਹਾਇਸ਼ੀ ਡੇਰੇ ਦੇ ਵਿੱਚ ਹੀ ਬਿਤਾਇਆ। ਦਿਨ ਵੇਲੇ ਉਹ ਆਪਣੇ ਮਿੱਤਰਾਂ ਨਾਲ ਖੇਡਦਾ, ਉਹਨਾਂ ਨਾਲ ਕੰਮ ਕਰਵਾਉਂਦਾ, ਜੰਗਲ ਵਿੱਚ ਜਾ ਕੇ ਧੂਣੇ ਲਈ ਲੱਕੜਾਂ ਲਿਆਉਂਦਾ। ਮਹੰਤ ਲਈ ਵੀ ਉਹ ਸਹਾਰਾ ਬਣਿਆ ਹੋਇਆ ਸੀ। ਡੇਰੇ ਵਿੱਚ ਕੋਈ ਨਾ ਕੋਈ ਸ਼ਰਧਾਲੂ ਆਇਆ ਰਹਿੰਦਾ, ਦੋ ਜਣਿਆਂ ਦੇ ਖਾਣ ਪੀਣ ਦਾ ਪ੍ਰਬੰਧ ਹੋ ਜਾਂਦਾ। ਬਹੁਤੀ ਵੇਰ ਤਾਂ ਨਰਾਇਣ ਦਾਸ ਆਪਣੇ ਮਿੱਤਰਾਂ ਕੋਲ ਹੀ ਭੋਜਨ ਕਰਕੇ ਆਉਂਦਾ। ਇਸ ਤਰ੍ਹਾਂ ਰੁੱਝੇ ਰਹਿਣ ਦੇ ਬਾਵਜੂਦ ਉਹ ਉਦਾਸ ਰਹਿੰਦਾ। ਪਹਿਲਾਂ ਵਾਲੀ ਚਹਿਕ ਪਤਾ ਨਹੀਂ ਕਿੱਧਰ ਚਲੀ ਗਈ। ਜਾਨਕੀ ਪ੍ਰਸਾਦ ਉਸ ਦੇ ਮਨ ਵਿੱਚੋਂ ਨਹੀਂ ਸੀ ਨਿਕਲ ਸਕਿਆ। ਉਹ ਹੇਠਾਂ ਨਦੀ ਕੰਢੇ ਜਾ ਬੈਠਦਾ, ਗੁਰੂ ਨੂੰ ਯਾਦ ਕਰਕੇ ਰੋਂਦਾ। ਹੁਣ ਉਸ ਨੂੰ ਲੱਭਣ ਵਾਲਾ ਤੇ ਆਵਾਜ਼ ਦੇ ਕੇ ਬੁਲਾਉਣ ਵਾਲਾ ਕੋਈ ਨਹੀਂ ਸੀ ਰਿਹਾ। ਜਦ ਮਨ ਉੱਬ ਜਾਂਦਾ, ਉੱਠ ਕੇ ਡੇਰੇ ਆ ਜਾਂਦਾ ਜਾਂ ਸ਼ਿਕਲੀਗਰਾਂ ਦੇ ਮੁੰਡਿਆਂ ਵੱਲ ਚਲਾ ਜਾਂਦਾ। ਜਿਵੇਂ ਹੀ ਸਰਦੀਆਂ ਖਤਮ ਹੋਈਆਂ, ਰਿਹਾਇਸ਼ੀ ਤੋਂ ਮਨ ਉਚਾਟ ਹੋ ਗਿਆ। ਇੱਕ ਦਿਨ ਰਾਤ ਵੇਲੇ ਧੂਣੇ ਦੁਆਲੇ ਬੈਠੇ ਮਹੰਤ ਨੂੰ ਕਿਹਾ, "ਬਾਬਾ, ਦਾਦੂਵਾੜਾ ਜਾਣ ਦਾ ਮਨ ਹੈ।" "ਪੁੱਤਰ, ਵਾਟ ਬੜੀ ਲੰਮੀ ਹੈ," ਮਹੰਤ ਨੇ ਫਿਕਰ ਨਾਲ ਕਿਹਾ। "ਜਾਣਦਾ ਹਾਂ ਬਾਬਾ, ਉੱਥੇ ਮਹੰਤ ਜੇਤ ਹੈ, ਉਸ ਨੂੰ ਮਿਲਣ ਦਾ ਮਨ ਹੈ। ਗੁਰੂ ਜੀ ਵੀ ਹਰ ਸਾਲ ਉੱਥੇ ਜਾਂਦੇ ਸਨ।" "ਜਿਵੇਂ ਤੇਰੀ ਮਰਜ਼ੀ ਪੁੱਤਰ, ਰਸਤੇ ਲਈ ਜੋ ਚਾਹੀਦਾ ਹੈ ਦੱਸ ਦੇ। ਅਗਰ ਮਨ ਹੈ ਤਾਂ ਚਲਾ ਜਾ, ਮੈਂ ਰੋਕਦਾ ਨਹੀਂ।" ਹੁਣ ਮਹੰਤ ਵੀ ਉਸ ਨੂੰ ਮੋਹ ਕਰਨ ਲੱਗਾ ਸੀ। ਤੇ ਇੱਕ ਦਿਨ ਮਹੰਤ ਬਾਬਿਆਂ ਤੋਂ ਆਗਿਆ ਲੈ ਕੇ ਆਪਣੇ ਸ਼ਿਕਲੀਗਰਾਂ ਮਿੱਤਰਾਂ ਨੂੰ ਵਿਦਾ ਆਖ ਕੇ ਨਰਾਇਣ ਦਾਸ ਰਿਹਾਇਸ਼ੀ ਡੇਰਾ ਛੱਡ ਤੁਰਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।